ਗਿਆਨ ਦੇ ਸਮੁੰਦਰ ਕਿਨਾਰੇ। ਕਹਿੰਦੇ ਨੇ, ਸਕੂਲ ਦੀਆਂ ਜਮਾਤਾਂ ਕਰਕੇ ਸਕੂਲ ਛੱਡਣ ਪਿੱਛੋਂ ਜੋ ਕੁਝ ਵੀ ਚੇਤਿਆਂ ਤੇ ਦਰਜ ਹੋਇਆ ਬਾਕੀ ਰਹਿ ਜਾਂਦਾ ਹੈ, ਉਹੀ ਅਸਲੀ ਪੜ੍ਹਾਈ ਹੈ। ਜ਼ਿੰਦਗੀ ਦੇ ਸਕੂਲ ਵਿੱਚ ਉਮਰ ਦੇ ਕਈ ਖੂਬਸੂਰਤ ਦਹਾਕੇ ਲੰਘਾ ਕੇ ਹੀ ਹਯਾਤੀ ਦੇ ਅਸਲੀ ਅਰਥ ਉਘੜਦੇ ਹੋਣਗੇ। ਪਰ ਇਹਨਾਂ ਅਰਥਾਂ ਨੇੜੇ ਪੁੱਜਣ ਵੇਲੇ ਤੱਕ ਤਾਂ ਸਮਾਂ ਵਿਹਾ ਚੁੱਕਾ ਹੁੰਦਾ ਹੈ। ਜੋ ਇੱਕ ਵਾਰੀ ਗਿਆ, ਬਸ ਮੁੜ ਕੇ ਹੱਥ ਨਹੀਂ ਆਉਂਦਾ। ਜਦੋਂ ਤੱਕ ਸੁਰਤ ਅੱਖੀਂ ਖੋਲ੍ਹਦੀ ਹੈ, ਉਦੋਂ ਤੱਕ ਸਮਾਂ ਚੱਕਵੇਂ ਪੈਰੀਂ ਆਪਣੀ ਵਾਟ ਨਿਬੇੜਦਾ, ਆਪਣੀ ਚਪੇਟ ਵਿੱਚ ਆਈ ਹਰ ਸ਼ੈ ਦੀ ਨੁਹਾਰ ਹੀ ਬਦਲਦਾ ਰਹਿੰਦਾ ਹੈ। ਅਜਿਹਾ ਪਾਸਾ ਥਲਦਿਆਂ ਕਈ ਕੁਝ ਚਾਹਿਆ ਸਾਡੀ ਵੱਖੀ ਨਾਲੋਂ ਕਿਰ ਜਾਂਦਾ ਹੈ ਤੇ ਕਈ ਕੁਝ ਅਣਚਾਹਿਆ ਨਾਲ ਹੋ ਤੁਰਦਾ ਹੈ। ਮੇਰੇ ਬਾਬਾ ਜੀ ਇਸ ਨੂੰ ਤਜਰਬਾ ਆਖਦੇ ਸਨ। ਉਹਨਾਂ ਅਨੁਸਾਰ, ਲੀਹ ਪੈਂਦੀ ਲਾਂਘਾ ਢੁਆ ਕੇ, ਪਿੜ ਬਣਦਾ ਦਾਣੇ ਕਢਾ ਕੇ, ਤੇ ਮੱਤ ਆਉਂਦੀ ਉਮਰ ਗਵਾ ਕੇ। ਉਮਰ ਗਵਾ ਕੇ ਮੱਤ ਆਉਂਦੀ ਏ ਜਾਂ ਪਹਿਲੇ ਵੀ ਚਲੀ ਜਾਂਦੀ ਏ? ਇਸ ਸਵਾਲ ਦਾ ਜਵਾਬ ਤਾਂ ਕਿਰਦੇ ਵਰ੍ਹਿਆਂ ਵਿੱਚ ਵਾਹ ਪੈਂਦੇ ਜਾਂ ਮੂਹਰੋਂ ਟੱਕਰਦੇ ਲੋਕ ਹੀ ਦੇ ਸਕਦੇ ਹਨ। ਬਸ ਇੱਕ ਗੱਲ ਜ਼ਰੂਰ ਹੈ ਕਿ ਅਸੀਂ ਪਹਿਲਾਂ ਵਰਗੇ ਨਹੀਂ ਰਹਿੰਦੇ। ਇਸ ਬਦਲਾਅ ਦੇ ਰਾਹ ਪੈ ਕੇ ਜਦੋਂ ਮੌਸਮ ਬਦਲਦਾ ਹੈ, ਹਾਲਾਤ ਬਦਲਦੇ ਹਨ, ਲੋਕ, ਇਮਾਰਤਾਂ, ਸੜਕਾਂ, ਸੜਕਾਂ ਕਿਨਾਰੇ ਲੱਗੇ ਰਾਹਾਂ ਦੀ ਗਵਾਹੀ ਭਰਦੇ ਰੁੱਖ ਸਭ ਨਿੱਤ ਤਬਦੀਲ ਹੋਈ ਜਾਂਦੇ ਹਨ। ਫਿਰ ਸਾਡਾ ਮਨ ਕਿਵੇਂ ਸਥਿਰ ਰਹਿ ਸਕਦਾ ਹੈ? ਪਲ-ਪਲ ਬਦਲ ਰਹੀ ਇਸ ਦੁਨੀਆ ਵਿੱਚ ਦੇਹੀ, ਸੋਚਾਂ, ਗਰਜਾਂ, ਸਾਂਝਾਂ, ਤੇਰ-ਮੇਰ ਤੇ ਦੇਹੀ ਵਿੱਚ ਪਲਦੀ ਰਹੀ ਸਭ ਦੀ ਨੁਹਾਰ ਹੀ ਹੋਰ ਦੀ ਹੋਰ ਹੋ ਜਾਂਦੀ ਹੈ। ਇਸੇ ਲਈ ਇਸ ਬਦਲਾਅ ਦੀਆਂ ਪਰਤਾਂ ਫਰੋਲਦਾ ਸਾਡਾ ਗਿਆਨ ਵੀ ਤਾਂ ਪਲੋ-ਪਲੀ ਪਾਸਾ ਪਲਟਦਾ ਰਿਹਾ, ਜਿਸ ਨਾਲ ਕਦੇ ਪੂਰੇ ਅਨਪੜ੍ਹ ਵੀ ਪੜ੍ਹੇ ਲਿਖਿਆਂ ਦੀ ਪਿੱਠ ਲਵਾ ਦਿੰਦੇ ਸਨ ਤੇ ਅੱਜ ਪੂਰੇ ਪੜ੍ਹੇ ਲਿਖੇ ਵੀ ਸੱਤਰੇ ਬੱਤਰੇ ਆਮ ਪਾਏ ਜਾਂਦੇ ਹਨ। ਉਹਨਾਂ ਦੇ ਅੱਖਰਾਂ ਦੇ ਫੋਕੇ ਜਿਹੇ ਗਿਆਨ ਨਾਲ ਭਰੀਆਂ ਝੋਲੀਆਂ ਦੇ ਲੰਗਾਰਾਂ ਵਿੱਚੋਂ ਅਰਥਾਂ ਦਾ ਨਿੱਘ ਉੱਕਾ ਹੀ ਕਿਰ ਗਿਆ ਲੱਗਦਾ ਹੈ। ਪਤਾ ਨਹੀਂ ਗਿਆਨ ਦੀਆਂ ਉਹ ਕਿਹੜੀਆਂ ਪੌੜੀਆਂ ਜਾ ਚੜ੍ਹਦੇ ਹਨ, ਜਿਸ ਨਾਲ ਅੰਦਰਲਾ ਖਾਨਾ ਭਾਂ-ਭਾਂ ਕਰਦਾ ਹੀ ਰਹਿ ਜਾਂਦਾ ਹੈ। ਅਜਿਹੇ ਸਮੇਂ ਦੇਹੀ ਵਿਚਲੀ ਰੂਹ ਹੁਣ ਤੋਂ ਵਿਆਕੁਲ ਹੋ ਕੇ ਪਤਾ ਨਹੀਂ ਕਦੋਂ ਅਤੀਤ ਦੀਆਂ ਪੌੜੀਆਂ ਜਾ ਉਤਰਦੀ ਹੈ। ਫਿਰ ਬੀਤੇ ਵਰ੍ਹਿਆਂ ਨੂੰ ਦੇਹੀ ਤੋਂ ਕੱਪੜਿਆਂ ਦੇ ਲਾਹ ਕੇ ਦਰ ਦੇਣ ਵਾਂਗ ਵਾਪਸ ਪਰਤ ਕੇ ਕਿਸੇ ਪਿਛਲੇ ਮੋੜ ਤੇ ਜਾ ਖੜੋਈਦਾ ਹੈ, ਜਿੱਥੇ ਮਨ ਸਭ ਕੁਝ ਪਹਿਲਾਂ ਵਰਗਾ ਹੀ ਕਿਆਸਦਾ ਪੁਰਾਣੇ ਰਾਹਾਂ ਤੋਂ ਬਚਪਨ ਦੀਆਂ ਮਾਸੂਮ ਕਿਲਕਾਰੀਆਂ ਜਾ ਸੁਣਦਾ ਹੈ। ਫੇਰ ਮਨ ਦੀ ਕੋਈ ਪੁਰਾਣੀ ਵਹੀ ਵਿੱਚੋਂ ਕੀ ਚਾਹਿਆ ਤੇ ਕੀ ਪਾਇਆ ਦੇ ਸਵਾਲ ਨਾਲ ਖੋਝਲਦਾ ਪਤਾ ਨਹੀਂ ਕੀ ਲੇਖਾ ਜੋਖਾ ਲੈ ਬੈਠਦਾ ਹੈ। ਕਈ ਵਾਰੀ ਬਹੁਤ ਕੁਝ ਚਾਹ ਕੇ ਵੀ ਮੇਰੀ ਝੋਲੀ ਵਿਚਲੀਆਂ ਮੋਰੀਆਂ ਵਿੱਚੋਂ ਸਭ ਕੁਝ ਕਿਰ ਗਿਆ।
ਮੇਰਾ ਅੰਦਰ ਰੋਹ ਨਾਲ ਨਕੋ-ਨਕ ਭਰਦਾ, ਅੱਖੀਂ ਚੋਂ ਬਰਸਦੇ ਮੇਘਲਿਆਂ ਰਾਹੀਂ ਪਤਾ ਨਹੀਂ ਕਿਸ ਨੂੰ ਕੀ ਕੀ ਉਲਾਂਭੇ ਘੱਲਦਾ ਰਿਹਾ। ਪਰ ਕਦੇ-ਕਦੇ ਬਿਨਾਂ ਚਾਹਿਆ ਵੀ, ਬਿਨਾਂ ਮੇਰੇ ਵਿੱਤ ਤੋਂ ਹੀ ਮੈਂ ਕਈ ਕੁਝ ਪਾਇਆ ਵੀ ਹੈ, ਤਾਂ ਉਸ ਦੇਣਹਾਰ ਅੱਗੇ ਸਿਜਦਾ ਕਰਨੋਂ ਵੀ ਨਹੀਂ ਉੱਕੀ ਹਾਂ। ਪਰ ਇਹ ਸਿਜਦਾ ਜਿਵੇਂ ਰਸਮੀ ਧੰਨਵਾਦ ਜਿਹਾ ਲੱਗਦਾ ਸੀ। ਕੁਝ ਨਾ ਮਿਲਣ ਤੇ ਭੇਜੇ ਉਲਾਂਭਿਆਂ ਨਾਲੋਂ ਇਸ ਸਿਜਦੇ ਦਾ ਗਹਿਰਾਪਣ ਘੱਟ ਹੁੰਦਾ ਸੀ। ਇਹਨਾਂ ਸ਼ਬਦਾਂ ਵਿਚਲੀ ਤਪਿਸ਼ ਗਿਲੇ ਸ਼ਿਕਵਿਆਂ ਵਿਚਲੀ ਕਸਕ ਤੋਂ ਕੁਝ ਉਰੇ ਹੀ ਰਹਿ ਜਾਂਦੀ ਸੀ। ਜਿਵੇਂ ਪਾਇਆ ਹੋਇਆ ਮੈਨੂੰ ਆਪਣੀ ਪ੍ਰਾਪਤੀ ਲੱਗਦਾ ਹੈ ਤੇ ਨਾ ਪਾਇਆ ਹੋਇਆ ਰੱਬ ਦਾ ਦੋਸ਼ ਲੱਗਦਾ ਹੁੰਦਾ ਹੈ। ਇਹ ਸਭ ਜਮ੍ਹਾਂ ਘਟਾਓ ਕਰਦਿਆਂ ਅਤੀਤ ਦੇ ਕਿਸੇ ਪਿਛਲੇ ਮੋੜ ਤੋਂ ਸਭ ਕੁਝ ਨਵੇਂ ਸਿਰਿਓਂ ਵਿਉਂਤਣ ਲੱਗਿਆਂ ਦਿਮਾਗ ਦੀ ਪੂਰੀ ਸਲੇਟ ਤੋਂ ਸਮੁੱਚੀ ਇਬਾਰਤ ਹੀ ਮੇਸ ਕੇ ਕੁਝ ਨਵਾਂ ਉਲੀਕਣ ਦੀ ਰੀਝ ਮਚਲਦੀ ਹੈ। ਉਸੇ ਰੀਝ ਦੀ ਉਂਗਲ ਫੜ ਕੇ ਮੇਰੇ ਅੱਖਰ ਕਾਗਜ਼ ਦੀ ਹਿੱਕ ਤੇ ਵਿਛ ਜਾਣ ਤੇ ਤੁਲੇ ਲੱਗਦੇ ਹਨ। ਯਾਦਾਂ ਦੇ ਮੰਨੇ ਤੇ ਚੜ੍ਹ ਕੇ ਪਿਛਵੇਂ ਮੋੜ ਵੱਲ ਝਾਂਕਦੀ ਉਸ ਬਿੰਦਰ ਦੇ ਰੂਬਰੂ ਹਾਂ, ਜੋ ਗਿਆਨ ਦੇ ਸਮੁੰਦਰ ਕਿਨਾਰੇ ਖੜ੍ਹੀ ਅਜਿਹੀ ਬਾਲੜੀ ਹੈ ਜਿਸ ਨੂੰ ਕਿਤਾਬਾਂ ਲਿਖਣ ਵਾਲੇ ਇੱਕ ਹਊਆ ਲੱਗਦੇ ਸਨ। ਗਿਆਨ ਦੀ ਇਸ ਵਗਦੀ ਨਦੀ ਵਿੱਚੋਂ ਪਾਰ ਨਿੰਗਣਾ ਔਖੀ ਘਾਟੀ ਲੱਗਦਾ ਸੀ। ਉਸ ਬਾਲੜੀ ਦੇ ਹੱਥਾਂ ਵਿੱਚੋਂ ਗੁੱਡੀਆਂ ਪਟੋਲੇ ਆਲਿਆਂ ਵਿੱਚ ਧਰ ਕੇ ਫੜਾਇਆ ਕਾਇਦਾ ਵੇਵ ਵਰਗਾ ਲੱਗਦਾ ਸੀ। ਕਾਇਦੇ ਤੇ ਲਿਖੇ ਹਰਫ ਜਿਵੇਂ ਮੇਰੇ ਹਲਕ ਵਿੱਚ ਫਸ ਜਾਣਗੇ ਤੇ ਜੋ ਛੜੱਪੇ ਪਾਰ ਉਤਰ ਵੀ ਗਏ ਤਾਂ ਹਰ ਅੱਖਰ ਅੰਦਰ ਜਾ ਕੇ ਕੋਈ ਭਰਨ ਫਿਸਣ ਵਾਲਾ ਛਾਲਾ ਹੋ ਖੜੇਗਾ। ਕਦੇ ਮੈਨੂੰ ਇਹ ਅੱਖਰ ਮੱਘ ਦੇ ਅੰਗਾਰਿਆਂ ਵਰਗੇ ਲੱਗਦੇ ਜੋ ਨਜ਼ਰ ਥਾਈਂ ਸੀਨੇ ਤੱਕ ਜਾਂਦੇ ਮੇਰਾ ਅੰਦਰ ਪੱਛ ਦੇਣਗੇ। ਪਰ ਕਦੇ-ਕਦੇ ਇਹ ਲਿਖੇ ਹੋਏ ਹਰਫ ਫੁੱਲਾਂ ਦੀਆਂ ਖਿੜੂੰ-ਖਿੜੂੰ ਕਰਦੀਆਂ ਬੰਦ ਡੋਡੀਆਂ ਜਿਹੇ ਵੀ ਲੱਗਣ ਲੱਗ ਪੈਂਦੇ, ਜਿਸ ਦੀਆਂ ਸ਼ੋਖ ਪੰਖੜੀਆਂ ਦਾ ਬਾਹਰ ਵੱਲ ਝਾਤੀ ਮਾਰਦਾ ਕੋਈ ਕੋਨਾ ਮਨ ਨੂੰ ਭਰਮਾ ਵੀ ਰਿਹਾ ਸੀ। ਪੜ੍ਹਾਈ ਵਿੱਚ ਮੈਂ ਅੱਵਲ ਤਾਂ ਨਹੀਂ ਸੀ, ਪਰ ਪਹਿਲੀ ਕਤਾਰ ਦੇ ਪੰਜਾਂ ਸੱਤਾਂ ਤੋਂ ਪਿੱਛੇ ਕਦੇ ਨਹੀਂ ਸੀ ਗਈ। ਅੱਖਰਾਂ ਦੀ ਇਸ ਫਸਲ ਵਿੱਚ ਖੜੋ ਕੇ ਚੇਤਿਆਂ ਤੇ ਦਰਜ ਕਰਨ ਦਾ ਸਫ਼ਰ ਮੈਂ ਤੀਜੀ ਜਾਂ ਚੌਥੀ ਜਮਾਤ ਤੋਂ ਹੀ ਯਾਦਾਂ ਦੀ ਤਖਤੀ ਤੇ ਉਕਰ ਸਕਦੀ ਹਾਂ। ਜਾਗੋ ਮੀਟੀ ਹੁੰਦੀਆਂ ਅੱਧ ਖੁੱਲੀਆਂ ਅੱਖੀਆਂ ਤੇ ਨਿੱਕੇ ਨਿੱਕੇ ਪੈਰਾਂ ਨਾਲ ਘਰ ਤੋਂ ਸਕੂਲ ਤੱਕ ਮੋਢੇ ਤੇ ਛੋਟੇ ਜਿਹੇ ਬਸਤੇ ਨੂੰ ਸੰਭਾਲਦੀ ਮੈਂ ਪੈਦਲ ਹੀ ਜਾਂਦੀ ਸੀ। ਹੁਣ ਲੱਗਦਾ ਹੈ ਕੁਝ ਗਜ਼ਾਂ ਦੀ ਦੂਰੀ ਹੀ ਮੈਨੂੰ ਕੋਹਾਂ ਤੱਕ ਵਿਛੀ ਵਾਟ ਕਿਉਂ ਲੱਗਦੀ ਸੀ। ਘਰ ਤੋਂ ਸਕੂਲ ਤੱਕ ਵਿਛੇ ਉਸ ਧਰਤੀ ਦੇ ਟੁਕੜੇ ਉੱਪਰਲੇ ਹਰ ਮਹੀਨ ਜ਼ਰਰੇ ਨੂੰ ਵੀ ਮੈਂ ਨੀਝ ਲਾ ਲਾ ਵੇਖਦੀ ਸੀ। ਉਸ ਕੱਚੇ ਰਾਹ ਵਿੱਚ ਕਿੱਥੇ ਘਰ ਦੇ ਬਾਹਰ ਬਣੇ ਚੌਂਤਰੇ ਤੇ ਰਾਮਦੇਵੀ ਬਹੀਆਂ ਰੋਟੀਆਂ ਚੂਰ-ਚੂਰ ਕਰਕੇ ਚਿੜੀਆਂ ਨੂੰ ਪਾ ਰਹੀ ਹੁੰਦੀ ਸੀ। ਕਿੱਥੇ ਕਿਲੇ ਵਾਲਿਆਂ ਦੇ ਬਾਰ ਮੂਹਰੇ ਛੋਟੇ-ਛੋਟੇ ਕਤੂਰੇ ਆਪਣੀ ਮਾਂ ਦੀ ਪੂਛ ਨਾਲ ਲਾਡ ਬਾਡੀਆਂ ਕਰਦੇ ਸਨ। ਕਿੱਥੇ ਛੋਟਾ ਜਿਹਾ ਟੋਆ ਜਾਂ ਇਸ ਰਸਤੇ ਵਿੱਚ ਹੋਰਨਾਂ ਵੱਲੋਂ ਅਣਗੌਲੀ ਕਰਕੇ ਛੱਡੀ ਹਰ ਸ਼ੈ ਦਾ ਮੈਨੂੰ ਇਲਮ ਹੁੰਦਾ ਸੀ।
ਰਾਹ ਵਿੱਚ ਪੈਂਦੀ ਕਿਸ਼ਨੋ ਜਿਉਰੀ ਦੀ ਭੱਠੀ ਲਾਗੇ ਖਿਲਰੇ ਸੁੱਕੇ ਪੱਤਿਆਂ ਤੇ ਪੈਰ ਧਰ ਕੇ ਕੀਤੀ ਚੁਰ-ਚੁਰ ਦੀ ਆਵਾਜ਼ ਦਾ ਸੰਗੀਤ ਮੈਨੂੰ ਹਾਲੇ ਵੀ ਚੇਤੇ ਹੈ। ਬਾਬਾ ਜੀ ਕਿਹਾ ਕਰਦੇ ਸਨ, ਕਦਮਾਂ ਨਾਲ ਤੁਰ ਕੇ ਜਾਣ ਤੇ ਉਸਤਾਦ ਦੀ ਇੱਜ਼ਤ ਕਰਨ ਨਾਲ ਬਹੁਤੀ ਪੜ੍ਹਾਈ ਆਉਂਦੀ ਹੈ। ਮੇਰੇ ਭੋਲੇ ਮਨ ਨੇ ਇਹ ਬੋਲ ਹਾਲੇ ਤੱਕ ਵੀ ਅੰਦਰ ਸਾਂਭੇ ਹੋਏ ਸਨ। ਗਿਆਨ ਦੇ ਬੂਹੇ ਤੇ ਮੇਰੇ ਪੋਟਿਆਂ ਨੇ ਪਹਿਲੀ ਦਸਤਕ ਸਰਵਣ ਸਿੰਘ ਬਾਬਾ ਜੀ ਦੀ ਕੱਚੀ ਸਬਾਤ ਤੋਂ ਸ਼ੁਰੂ ਕੀਤੀ ਸੀ। ਉਸ ਸਬਾਤ ਦੀਆਂ ਵੱਡੀਆਂ-ਵੱਡੀਆਂ ਤੇ ਕਾਲੀਆਂ ਲਟੈਣਾਂ ਮੇਰੀਆਂ ਖਿਲਰੀਆਂ ਬਾਹਾਂ ਨਾਲੋਂ ਵੀ ਚੌੜੇ ਥੰਬਲਿਆਂ ਦੇ ਮੋਢਿਆਂ ਤੇ ਆਪਣਾ ਪੂਰਾ ਲਕਾ-ਤੁਕਾ, ਸ਼ਤੀਰ, ਘੜੀਆਂ, ਮਿੱਟੀ, ਇੱਟ ਤੇ ਸਰਕੜਾ ਲੈ ਕੇ ਲਿੱਟੀਆਂ ਉਸ ਛੱਤ ਹੇਠਾਂ ਵਾਪਰਦਾ ਇਤਿਹਾਸ ਹਿੱਕ ਵਿੱਚ ਸਾਂਭੀ ਪਈਆਂ ਸਨ। ਉਸ ਸਬਾਤ ਬਾਰੇ ਮੈਂ ਮਾਂ ਜੀ ਦੀਆਂ ਗੱਲਾਂ ਵਿੱਚੋਂ ਕੁਝ ਕਾਤਰਾਂ ਚੁਣਾਈਆਂ ਸਨ ਕਿ ਉਸ ਘਰ ਦੀ ਸੁਆਣੀ, ਜੋ ਰਿਸ਼ਤੇ ਵਿੱਚ ਮੇਰੀ ਚਾਚੀ ਲੱਗਦੀ ਹੋਏਗੀ, ਜਦੋਂ ਧੀ ਜੰਮਦੀ ਸੀ ਤਾਂ ਉਸ ਘਰ ਦੀ ਬਜ਼ੁਰਗ ਔਰਤ ਨਵਜੰਮੀ ਬੱਚੀ ਨੂੰ ਅੰਦਰ ਹੀ ਟੋਆ ਪੁੱਟ ਕੇ ਵਿੱਚੇ ਹੀ ਦੱਬ ਦਿੰਦੀ ਸੀ। ਉਸ ਸਮੇਂ ਸਾਡੇ ਸਕੂਲ ਲਈ ਇਮਾਰਤ ਦੀ ਉਸਾਰੀ ਪਿੰਡ ਦੇ ਬਾਹਰ-ਬਾਹਰ ਹੋ ਰਹੀ ਸੀ। ਮੈਨੂੰ ਉਸ ਸਬਾਤ ਦੇ ਫਰਸ਼ ਦੀ ਥਾਂ ਫੇਰੀ ਕੱਚੀ ਮਿੱਟੀ ਦੀ ਤਲੀ ਦੇ ਕਿਤੋਂ ਵੀ ਉਖੜੇ ਹੋਏ ਖਲੇਪੜ ਹੇਠਾਂ ਦੱਬੀ ਬੱਚੀ ਦਾ ਸਿਰ ਨਜ਼ਰ ਆਉਂਦਾ ਸੀ। ਬੈਠਣ ਵਾਲੀ ਥਾਂ ਹੇਠਾਂ ਕਿਸੇ ਆਲ੍ਹਣੇ ਦੇ ਬੋਟ ਵਰਗੀ ਬੱਚੀ ਦੀਆਂ ਆਹਾਂ ਮੈਨੂੰ ਮਹਿਸੂਸ ਹੋਣ ਲੱਗ ਜਾਂਦੀਆਂ। ਮਨ ਆਪਣੇ ਘਰ ਦੇ ਲਈ ਇੱਕ ਅਹਿਸਾਨ ਭਾਲਦਾ ਕਿ ਮੇਰੇ ਘਰ ਦੇ ਚਾਹੇ ਕਿਹੋ ਜਿਹਾ ਸਲੂਕ ਕਰਦੇ ਹੋਣ, ਪਰ ਮੈਨੂੰ ਜ਼ਿੰਦਗੀ ਜਿਉਣ ਲੈਣ ਦੀ ਮੋਹਲਤ ਤਾਂ ਦੇ ਹੀ ਦਿੱਤੀ ਹੈ। ਮੇਰੇ ਪਹਿਲੇ ਉਸਤਾਦ ਸੁਰਜੀਤ ਭੈਣ ਜੀ ਸਨ। ਮੈਂ ਉਹਨਾਂ ਦੀ ਲਾਡਲੀ ਵਿਦਿਆਰਥਣ ਸੀ। ਜੇ ਮੈਂ ਕਦੇ ਰੁੱਸ ਜਾਂਦੀ ਤਾਂ ਉਹ ਮੈਨੂੰ ਮਨਾਉਣ ਲਈ ਛੁੱਟੀ ਦੀ ਘੰਟੀ ਖੜਕਾਉਣ ਲਈ ਆਖਦੇ। ਉਸ ਸਮੇਂ ਘਰ ਦੇ ਵਿਹੜੇ ਵਿੱਚ ਖੜ੍ਹੀ ਨਿੰਮ ਨਾਲ ਲਟਕਾਈ ਘੜਿਆਲ ਤੇ ਲੱਕੜ ਦੀ ਹਥੌੜੀ ਮਾਰ ਕੇ ਸਕੂਲ ਦੀ ਸ਼ਾਂਤ ਫਿਜ਼ਾ ਵਿੱਚ ਟਨ-ਟਨ ਦੀ ਆਵਾਜ਼ ਨਾਲ ਪੈਦਾ ਕੀਤਾ ਸੰਗੀਤ ਮੈਨੂੰ ਵੱਡੀ ਪ੍ਰਾਪਤੀ ਲੱਗਦੀ ਸੀ। ਹੁਣ ਸੋਚਦੀ ਹਾਂ ਕਿ ਇਸ ਪ੍ਰਾਪਤੀ ਦੇ ਅਰਥ ਤਬਦੀਲ ਹੋ ਕੇ ਅੱਜ ਕਿੱਥੇ ਜਾ ਪੁੱਜੇ ਹਨ। ਪੰਜਵੀਂ ਜਮਾਤ ਮੈਂ ਸਕੂਲ ਦੀ ਨਵੀਂ ਬਣੀ ਇਮਾਰਤ ਵਿੱਚ ਕੀਤੀ ਹੈ। ਪਿੰਡ ਦੇ ਸਕੂਲ ਵਿੱਚ ਮੇਰੀ ਇਹ ਆਖਰੀ ਜਮਾਤ ਸੀ। ਪੰਜਵੀਂ ਜਮਾਤ ਦੇ ਪਹਿਲੀ ਵਾਰ ਮੈਂ ਬੋਰਡ ਦੇ ਪੇਪਰ ਦਿੱਤੇ ਸਨ। ਨਾਲ ਦਾ ਪਿੰਡ ਜੁਰਗ ਸਾਡਾ ਸੈਂਟਰ ਬਣਿਆ ਸੀ। ਬਾਬਾ ਜੀ ਦੇ ਸਾਈਕਲ ਮਗਰ ਬੈਠ ਕੇ ਨਵੇਂ ਕੱਪੜੇ ਪਾ ਕੇ ਮੈਂ ਪੇਪਰ ਦੇਣ ਜਾਂਦੀ ਸੀ। ਉਸ ਸਮੇਂ ਦੀ ਦੋ ਕੁ ਕਮਰਿਆਂ ਦੀ ਇਮਾਰਤ ਵਾਲਾ ਉਹ ਮੇਰਾ ਸਕੂਲ ਅੱਜ ਵੀ ਓਨੀ ਕੁ ਸਮਰੱਥਾ ਨਾਲ ਗੁਜ਼ਾਰਾ ਕਰ ਰਿਹਾ ਹੈ। ਹੁਣ ਜਦ ਮੈਂ ਮੋਰਾਵਾਲੀ ਦੇ ਉਸ ਸਕੂਲ ਕੋਲੋਂ ਦੀ ਸਕੂਲ ਦੀ ਵੱਖੀ ਨਾਲ ਗੁਜ਼ਰਦੀ ਪੱਕੀ ਸੜਕ ਤੋਂ ਕਾਰ ਵਿੱਚ ਦੀ ਲੰਘ ਜਾਂਦੀ ਹਾਂ, ਤਾਂ ਉਸ ਪਵਿੱਤਰ ਸਥਾਨ ਦੀ ਬਸ ਛੋਟੀ ਜਿਹੀ ਝਲਕ ਹੀ ਵੇਖਣ ਨੂੰ ਮਿਲਦੀ ਹੈ। ਮਨ ਹੀ ਮਨ ਮੈਂ ਉੱਥੇ ਤੱਪੜਾਂ ਤੇ ਪਥਲਾ ਮਾਰੀ ਉਸਤਾਦ ਦੇ ਮੂੰਹ ਵੱਲ ਮੂੰਹ ਚੁੱਕੀ ਬੈਠੇ ਬੱਚਿਆਂ ਨਾਲ ਸੰਵਾਦ ਰਚਾਉਂਦੀ ਆਪੇ ਹੀ ਸਵਾਲ ਜਵਾਬ ਹੋ ਕੇ ਰਹਿ ਜਾਂਦੀ ਹਾਂ। ਜੀ ਕਰਦਾ ਸੀਨੇ ਅੰਦਰ ਲਹਿਰਾ ਰਹੀ ਇਸ ਅੱਖਰਾਂ ਦੀ ਫਸਲ ਦਾ ਉਸ ਸਕੂਲ ਉੱਤੇ ਪੰਡ ਬਣ ਕੇ ਮੀਂਹ ਵਰਾ ਦਿਆਂ ਤੇ ਉੱਥੇ ਬੈਠੇ ਹਰ ਸੀਨੇ ਦੇ ਸਿਹਾੜਾਂ ਵਿੱਚ ਆ ਰਹੀ ਫਸਲ ਦੇ ਬੀਜ ਕੇਰ ਦਿਆਂ। ਉਸ ਸਕੂਲ ਦੀਆਂ ਧੁਆਂਖੀਆਂ ਦੀਵਾਰਾਂ ਨੂੰ ਧੋ ਦੇਣ ਨੂੰ ਮਨ ਲੋਚਦਾ ਹੈ।
ਜਮਾਤਾਂ ਦੀ ਇਸ ਦਹਿਲੀਜ਼ ਤੇ ਸਜਦਾ ਕਰਦੀ ਹਾਂ ਜਿੱਥੇ ਅੱਜ ਸਾਡੇ ਸਰਦਾਰਾਂ ਦਾ ਸ਼ਾਇਦ ਹੀ ਕੋਈ ਬੱਚਾ ਮੇਰੇ ਵਾਂਗੂ ਪੜ੍ਹਾਈ ਦਾ ਆਗਾਜ਼ ਕਰੇ। ਉੱਥੇ ਪੜ੍ਹ ਰਹੇ ਬੱਚਿਆਂ ਦੀ ਆਪਣੇ ਵਾਂਗੂ ਹੋਈ ਪ੍ਰਾਪਤੀ ਬਾਰੇ ਕਿਆਸ ਕਿਸੇ ਪਰੀ ਕਥਾ ਦੇ ਸਿਰਹਾਣੇ ਲਿਜਾ ਖੜੋਂਦਾ ਹੈ। ਉਸ ਸਮੇਂ ਮੇਰੇ ਪਹਿਲੇ ਉਸਤਾਦ ਸੁਰਜੀਤ ਭੈਣ ਜੀ ਮੈਨੂੰ ਲਾਡ ਨਾਲ ਆਪਣੇ ਢਿੱਡ ਨਾਲ ਘੁੱਟ ਲੈਂਦੇ ਸਨ। ਧਰਤੀ ਤੋਂ ਉਸਰਦਾ ਮੇਰਾ ਵਜੂਦ ਉਹਨਾਂ ਦੇ ਢਿੱਡ ਤੱਕ ਹੀ ਮਸਾਂ ਅੱਪੜਦਾ ਸੀ, ਤਾਂ ਉਹਨਾਂ ਦੇ ਕੱਪੜਿਆਂ ਤੋਂ ਮੈਨੂੰ ਭਿੰਨੀ-ਭਿੰਨੀ ਮਹਿਕ ਜ਼ਰੂਰ ਝਾੜਦੀ ਸੀ। ਉਦੋਂ ਇਹ ਸੁਗੰਧੀ ਮੈਨੂੰ ਕੱਪੜਿਆਂ ਤੇ ਬਾਹਰੋਂ ਲਾਈ ਹੋਈ ਨਹੀਂ, ਸਗੋਂ ਉਸ ਪਵਿੱਤਰ ਦੇਹੀ ਦੀ ਸੁਗੰਧ ਜਾਪਦੀ ਸੀ, ਜਿਵੇਂ ਭੈਣ ਜੀ ਦੇ ਅੰਦਰਲੇ ਗਿਆਨ ਨੇ ਉਹਨਾਂ ਨੂੰ ਮਹਿਕ-ਮਹਿਕ ਕਰ ਰੱਖਿਆ ਹੋਵੇ। ਭੈਣ ਜੀ ਸਾਡੇ ਘਰ ਤੋਂ ਕੁਝ ਹੀ ਦੂਰੀ ਤੇ ਕਿਸੇ ਦੇ ਕਮਰੇ ਵਿੱਚ ਰਹਿੰਦੇ ਸਨ, ਜਿੱਥੇ ਮੈਂ ਕਦੀ-ਕਦੀ ਦਾਲ ਸਬਜ਼ੀ ਜਾਂ ਮੱਕੀ ਦੀਆਂ ਰੋਟੀਆਂ ਹੇਠਾਂ ਮੱਖਣ ਤੈਰਦਾ ਸਾਗ ਵੀ ਦੇ ਕੇ ਆਉਂਦੀ ਸੀ। ਭੈਣ ਜੀ ਵਿਹਲੇ ਸਮੇਂ ਅਕਸਰ ਸਾਡੇ ਘਰ ਆ ਕੇ ਮਾਂ ਜੀ ਤੇ ਭੂਆ ਜੀ ਨਾਲ ਘੰਟਿਆਂ ਬੱਧੀ ਹੌਲੀ-ਹੌਲੀ ਗੱਲਾਂ ਕਰਦੇ, ਕਦੇ-ਕਦੇ ਰੋ ਵੀ ਪੈਂਦੇ। ਮੇਰਾ ਨਾਦਾਨ ਮਨ ਭੈਣ ਜੀ ਦੇ ਰੋਣ ਦਾ ਕਾਰਨ ਤਲਾਸ਼ਦਾ ਵਿਆਕੁਲ ਹੋ ਜਾਂਦਾ। ਉਸ ਅੱਖ ਪਿੱਛੇ ਡੱਕੇ ਹੰਝੂਆਂ ਦਾ ਸਮੁੰਦਰ ਡੀਕ ਲਾ ਕੇ ਹਮੇਸ਼ਾ ਲਈ ਪੀ ਜਾਣਾ ਲੋਚਦਾ। ਇਸ ਸਮੇਂ ਮੈਨੂੰ ਪਰੇ ਟਾਲ ਦਿੱਤਾ ਜਾਂਦਾ ਸੀ। ਹੁਣ ਕਿਆਸ ਕਰ ਸਕਦੀ ਹਾਂ ਕਿ ਖੂਬਸੂਰਤ ਪੜ੍ਹੀ ਲਿਖੀ ਕੁੰਵਾਰੀ ਤੇ ਜਵਾਨ ਸਕੂਲ ਟੀਚਰ ਦੁਆਲੇ ਜ਼ਰੂਰ ਕੋਈ ਸਰਦਾਰ ਮੰਡਰਾਉਂਦਾ ਹੋਏਗਾ, ਜਿਸ ਦੀਆਂ ਸ਼ਿਕਾਇਤਾਂ ਭੈਣ ਜੀ ਸਾਡੇ ਘਰਦਿਆਂ ਮੂਹਰੇ ਪਸਾਰਦੇ ਹੋਣਗੇ। ਹੋ ਸਕਦਾ ਉਸ ਦੇ ਇਸੇ ਸਵਾਰਥ ਦੇ ਇਵਜ਼ ਵਿੱਚੋਂ ਹੀ ਮੈਨੂੰ ਸਕੂਲ ਵਿੱਚ ਲਾਡ ਪਿਆਰ ਵੀ ਮਿਲਦਾ ਹੋਵੇ। ਫੇਰ ਭੈਣ ਜੀ ਦੀ ਬਦਲੀ ਹੋ ਗਈ ਤੇ ਉਹ ਮੇਰੇ ਲਈ ਅੱਜ ਤੱਕ ਲਾਪਤਾ ਹੋ ਗਈ। ਭੈਣ ਜੀ ਨੇ ਪਿੰਡੋਂ ਜਾਣ ਲੱਗਿਆਂ ਨੀਲੇ ਰੰਗ ਦੇ ਰੇਸ਼ਮੀ ਕੱਪੜੇ ਤੇ ਸਿਤਾਰਿਆਂ ਨਾਲ ਕੱਢੀ ਸਤਰ ਸ਼ੀਸ਼ੇ ਵਿੱਚ ਜੜਾ ਕੇ ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਤੇ ਰਾਤ ਭੂਆ ਜੀ ਨੂੰ ਭੇਂਟ ਕੀਤੀ ਸੀ, ਜੋ ਕਈ ਦਹਾਕੇ ਸਾਡੇ ਚੁਬਾਰੇ ਦੀ ਸਾਹਮਣੇ ਕੰਧ ਤੇ ਲਟਕਦੀ ਰਹੀ ਸੀ।
ਮੈਨੂੰ ਯਾਦ ਹੈ, ਇੱਕ ਵਾਰੀ ਪੂਰੇ ਲਾਡ ਦੇ ਰੌਂ ਵਿੱਚ ਭੈਣ ਜੀ ਨੇ ਮੈਨੂੰ ਨਾਲ ਘੁੱਟ ਕੇ ਪੁੱਛਿਆ ਸੀ, "ਦੱਸ ਕੀ ਚਾਹੀਦਾ ਹੈ?" ਮੈਂ ਭੋਲੇ ਭਾਹੀ ਉੱਤਰ ਦਿੱਤਾ ਸੀ, "ਮੈਨੂੰ ਨਤੀਜੇ ਵਿੱਚੋਂ ਸੈਕਿੰਡ ਕੱਢ ਦਿਓ।" ਮੇਰੇ ਟੀਚਰ ਇਹ ਸੁਣ ਕੇ ਖੂਬ ਹੱਸੇ ਸਨ। ਫਿਰ ਮੇਰੀ ਮਾਸੂਮੀਅਤ ਦਾ ਸਿਰ ਪਲੋਕਦਿਆਂ ਉਹਨਾਂ ਨੇ ਦੱਸਿਆ ਕਿ ਸੈਕਿੰਡ ਨਾਲੋਂ ਫਸਟ ਮੂਹਰੇ ਹੁੰਦਾ ਹੈ। ਮੈਡਮ, ਮੈਂ ਅੱਜ ਤੱਕ ਵੀ ਉਸੇ ਦੂਜੇ ਨੰਬਰ ਤੇ ਸਬਰ ਕਰਨਾ ਸਿੱਖ ਲਿਆ ਹੈ, ਕਿਉਂਕਿ ਬਦਲ ਰਹੀ ਇਸ ਦੁਨੀਆ ਵਿੱਚ ਫਸਟ ਪੋਜੀਸ਼ਨ ਲੈਣੀ ਨਹੀਂ, ਹਥਿਆਉਣੀ ਪੈ ਰਹੀ ਹੈ। ਜੇ ਅੱਜ ਵਿਸ਼ਵ ਦੇ ਕਿਸੇ ਕੋਨੇ ਵਿੱਚ ਮੇਰੀ ਉਹ ਪਹਿਲੀ ਉਸਤਾਦ ਆਪਣੇ ਵਾਰ ਪਰਿਵਾਰ ਦਾ ਹਿੱਸਾ ਹੋ ਕੇ ਜਿਉਂ ਰਹੀ ਹੈ, ਜਿਸ ਦਾ ਮੇਰੇ ਕੋਲ ਕੋਈ ਸਿਰਨਾਵਾਂ ਨਹੀਂ ਹੈ, ਮੈਂ ਉਸ ਵਿਚਲੇ ਆਪਣੀ ਇਸ ਯਾਦ ਦੇ ਹਿੱਸੇ ਰਾਹੀਂ ਉਸ ਦੇ ਸਹੀ ਸਲਾਮਤ ਹੋਣ ਦੀ ਦੁਆ ਕਰਦੀ ਹਾਂ, ਜਿਸ ਨੇ ਮੇਰੀ ਸੁੱਤੀ-ਸੁੱਤੀ ਉਮਰ ਦੇ ਅੰਦਰ ਪਲਦੇ ਬਰੂਦ ਵਿੱਚ ਅੱਖਰਾਂ ਦੀ ਚਿੰਗਾਰੀ ਸੁਲਗਾਈ ਹੈ, ਜਿਸ ਨੂੰ ਮੇਰੀਆਂ ਹੋਰਨਾਂ ਜਮਾਤਾਂ ਨੇ ਫੂਕਾਂ ਮਾਰ-ਮਾਰ ਕੇ ਅੱਜ ਤੱਕ ਦੇ ਭਾਂਬੜ ਬਾਲ ਧਰੇ ਹਨ। ਮੇਰੀ ਸੀਨੇ ਦੀ ਸਾਫ਼ ਸਲੇਟ ਤੇ ਪਹਿਲੇ ਪੂਰਨੇ ਪਾਉਣ ਵਾਲੀ ਉਸ ਉਸਤਾਦ ਨੂੰ ਦਿਲ ਦੀਆਂ ਗਹਿਰਾਈਆਂ ਤੱਕ ਉਤਾਰਿਆ ਹੋਇਆ ਹੈ। ਮੇਰਾ ਹੱਥ ਫੜ ਕੇ ਲਿਖਵਾਏ ਉਹ ਅੱਖਰਾਂ ਦੇ ਬੀਜ ਹੀ ਅੱਜ ਮੇਰੇ ਰਿਜ਼ਕ ਦਾ ਆਧਾਰ ਬਣੇ ਹੋਏ ਹਨ।
ਕਦੇ-ਕਦੇ ਸਕੂਲ ਪੜ੍ਹਿਆ ਹੋਇਆ ਛੁੱਟੀ ਵਾਲੇ ਦਿਨ ਦੁਹਰਾਇਆ ਜਾਂਦਾ। ਦੁਹਰਾਉਣਾ ਵੀ ਕੀ ਸੀ, ਧਰਤੀ ਦੇ ਹੋਰ ਨੇੜੇ ਹੋ ਕੇ ਬੈਠਣ ਦਾ ਹੀ ਹੀਲਾ ਸੀ। ਭੂਆ ਜੀ ਹਾਰੇ ਦੀ ਸੁਆਹ ਧਰਤੀ ਤੇ ਵਿਛਾ ਦਿੰਦੇ। ਨਰਮ, ਕੂਲੀ ਤੇ ਮਹੀਨ ਉਸ ਰਾਖ ਪਰਤ ਤੇ ਸੱਜੇ ਹੱਥ ਦੀ ਪਹਿਲੀ ਉਂਗਲ ਨਾਲ ਊੜਾ ਐੜਾ ਲਿਖਣਾ, ਵਾਰ-ਵਾਰ ਲਿਖ ਕੇ ਮੇਟਣਾ ਤੇ ਉਸ ਸੁਆਹ ਦੀ ਪਰਤ ਨੂੰ ਮੁੜ ਸਾਵਾਂ ਕਰਕੇ ਅੱਖਰ ਉਕਾਰ ਰਹੀ ਹਾਂ। ਇਹਨਾਂ ਅੱਖਰਾਂ ਦੇ ਅਰਥਾਂ ਨਾਲ ਕਿਤੇ ਮਨ ਦੀ ਸੁਆਹ ਲੱਗੀ ਰਹਿ ਜਾਏ ਤਾਂ ਪੜ੍ਹਨ ਵਾਲੇ ਹੁਣ ਮੇਚ ਦੀ ਕਰਦੇ ਆਪੇ ਝਾੜ ਲੈਣਗੇ। ਇੱਕ ਗੱਲ ਜ਼ਰੂਰ ਹੈ ਕਿ ਜੜ੍ਹਾਂ ਚਾਹੇ ਖੂਬਸੂਰਤ ਨਾ ਵੀ ਹੋਣ, ਪਰ ਉਸ ਉੱਪਰ ਖਿੜੇ ਫੁੱਲ ਨੇ ਖੁਰਾਕ ਤਾਂ ਇਹਨਾਂ ਜੜ੍ਹਾਂ ਵਿੱਚੋਂ ਹੀ ਲੈਣੀ ਹੁੰਦੀ ਹੈ। ਕੱਚ ਦੀਆਂ ਗੁਰਗਾਬੀਆਂ ਪਾ ਕੇ ਤੁਰਦਾ ਮੇਰਾ ਉਹ ਸਮਾਂ ਗਿਆਨ ਦੀ ਸਰਦਲ ਤੇ ਸਿਰ ਝੁਕਾਈ ਖੜ੍ਹਾ ਹੈ, ਜਿੱਥੋਂ ਅੱਜ ਤੱਕ ਮੁਕਾਇਆ ਇਹ ਸਫ਼ਰ ਆਰੰਭਿਆ ਸੀ।